ਤੇ ਦੋ ਮੁੰਡਿਆਂ ਕੋਲ ਦਾਤਰ ਸੀ, ਉਹ ਦਾਤਰ ਨਾਲ ਮੁੰਡੇ ਨੂੰ ਦਾਤਰ ਮਾਰਨ ਡਏ ਸੀ। ਤੇ ਜਿੰਨਾ ਚਿਰ ਆਪਾਂ ਉੱਥੋਂ ਮੈਂ ਟੈਂਪੂ ਐ ਨੂੰ ਆਉਣ ਲੱਗਾ ਤਾਂ ਸਵਾਰੀਆਂ ਕਾਹਲੀਆਂ ਪੈ ਗਈਆਂ ਮੈਨੂੰ, ਤੇ ਛੇਤੀ ਜਾਣਾ ਆਪਾਂ। ਤੇ ਉਹਨਾਂ ਜਦੋਂ ਮੁੰਡੇ ਇੱਧਰ ਨੂੰ ਨਿਕਲ ਗਏ ਸੀ ਤੇ ਇੱਥੇ ਕੋਈ ਨਹੀਂ ਸੀ, ਬੰਦੇ ਬੰਦੇ ਤੇ ਵੇਖਣ ਡਏ ਸੀ ਤਮਾਸ਼ਾ ਵੇਖ ਜਿਹੜੇ ਲੋਕੀ ਵੇਂਹਦੇ ਹੁੰਦੇ ਆ।
ਕਿੰਨੇ ਨੌਜਵਾਨ ਸੀ?
ਉਹ ਭਾਜੀ ਚਾਰ ਮੁੰਡੇ ਸੀ, ਹਲਕੇ ਹਲਕੇ, ਕੋਈ 16 17 ਸਾਲਾਂ ਦੀ ਏਜ ਸੀ ਉਹਨਾਂ ਦੇ ਮੁੰਡਿਆਂ ਦੀ। ਤੇ ਭਾਈ ਇੱਧਰ ਨੂੰ ਗਏ ਜੀ ਐ ਨੂੰ, ਇਹ ਆ ਆਊਟ ਸਾਈਡ ਗਏ ਸਿੱਧੇ, ਬਾਅਦ ਚ ਭਜਾ ਕੇ ਮੋਟਰਸਾਈਕਲ, ਦੋ ਮੋਟਰਸਾਈਕਲ ਸੀ ਉਹਨਾਂ ਕੋਲ।
ਕਿੱਧਰ ਨੂੰ ਗਏ, ਕਿੱਧਰ ਨੂੰ? ਮੂੰਹ ਢੱਕੇ ਸੀ ਉਹਨਾਂ ਨੇ?
ਹਾਂਜੀ, ਮੂੰਹ ਖੱਟੇ ਉਹਨਾਂ ਨੇ ਪਰਨੇ ਬੱਧੇ ਸੀ, ਖੱਟੇ ਪਰਨੇ ਨਾਲ ਮੂੰਹ ਢੱਕਿਆ ਵਾ।
ਸਰਦਾਰ ਸੀ ਜਾਂ
ਨਾ, ਮੋਨੇ ਭਾਜੀ, ਮੋਨੇ, ਸਰਦਾਰ ਨਹੀਂ, ਮੋਨੇ। ਹਾਂਜੀ।
ਠੀਕ ਹੈ।
ਮੈਨੇਜਮੈਂਟ ਕੰਪਨੀ ਆ ਜੀ, ਉਹਦੇ ਮੁਲਾਜ਼ਮ ਨਾਲ ਖੋਹ ਹੋਈ ਦੱਸਦੇ ਆ ਜੀ। ਬਾਕੀ ਵੈਰੀਫਾਈ ਕਰ ਰਹੇ ਆ ਸਾਰੇ।
ਕਿੰਨੇ ਦੀ ਖੋਹ ਦੱਸਦੇ ਪਏ?
ਇਹ ਨਹੀਂ ਅਜੇ ਕਲੀਅਰ ਹੈਗਾ ਜੀ।
ਕੋਈ ਮਰਚਾਂ ਮੁਰਚਾਂ ਪਾਈਆਂ ਸਰ ਇਹ ਤਾਂ?
ਇਹ ਦੱਸ ਰਹੇ ਆ ਜੀ ਕੋਈ ਮਿਰਚਾਂ ਪਾ ਕੇ ਖੋਹ।
ਸਰ, ਇੱਥੇ ਜਿਹੜੇ ਚਸ਼ਮਦੀਦ ਤੋਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਲੱਗਦਾ ਪਿਆ ਸੀ ਜਿਸ ਤਰ੍ਹਾਂ ਟਿਕਟੋਕ ਬਣਾਉਂਦਾ ਪਿਆ, ਡਰਾਮੇਬਾਜ਼ੀ ਲੱਗਦੀ ਪਈ ਸੀ, ਤੁਹਾਨੂੰ ਕੀ
ਉਹ ਵੈਰੀਫਾਈ ਕਰਾਂਗੇ ਜੀ, ਹੁਣ ਉਹਦੇ ਕੋਲ ਪੁੱਛਗਿੱਛ ਕਰਦੇ ਆ, ਫਿਰ ਗਾਂਹ ਫਰਦਰ ਇਨਵੈਸਟੀਗੇਸ਼ਨ 'ਚ ਕਲੀਅਰ ਹੋਏਗਾ।
ਕਿੰਨੀ ਦੇਰ ਚ ਸਰ ਆਪਾਂ ਕਲੀਅਰ ਕਰ ਸਕਦੇ ਹਾਂ?
ਇਹ ਕੀ
ਬੜੀ ਵੱਡੀ ਗੱਲ ਹੈ, ਜੇ ਸੱਚਾਈ ਹੈ ਤਾਂ ਫਿਰ ਬਹੁਤ ਵੱਡੀ ਗੱਲ ਹੈ।
ਇਹ ਜੇ ਕਲੀਅਰ ਹੋਣਾ ਤਾਂ ਘੰਟੇ 'ਚ ਹੀ ਹੋ ਜਾਣਾ ਵਾ ਤੇ ਆਪਾਂ ਤਾਂ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਲੀਅਰ।
ਜੀ। ਕਿੰਨੇ ਦੀ ਕਿਹਾ ਜਾ ਰਿਹਾ ਇਹਨਾਂ ਵੱਲੋਂ ਪੈਸੇ?
ਇਹ ਨਹੀਂ ਕਲੀਅਰ ਹੈਗਾ ਜੀ, ਇਹ ਕੋਈ ਦੱਸ ਰਿਹਾ ਜੀ ਅਜੇ। ਇਹ ਇਹਨਾਂ ਦੇ ਮੈਨੇਜਰ ਆਏ ਹੋਏ, ਇਹਨਾਂ ਕੋਲ ਸਾਰਾ ਸਿਸਟਮ ਲੈਂਦੇ ਆ ਜੀ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਪੈਸੇ ਇਕੱਠੇ ਕੀਤੇ ਆ, ਤੇ ਉਸ ਤੋਂ ਬਾਅਦ ਕਲੀਅਰ ਹੋਏਗਾ ਜੀ।
ਕਿੰਨੇ ਜਾਣੇ ਸਰ ਦੱਸਿਆ ਉਹਨੇ, ਕਿੰਨੇ ਜਾਣੇ?
ਚਾਰ ਜਾਣੇ ਦੱਸ ਰਿਹਾ ਜੀ, ਉਹਨੇ ਤਾਂ ਨਹੀਂ ਦੱਸਿਆ, ਇੱਕ ਇੱਥੇ ਕੋਈ 3 ਵੀਲਰ ਵਾਲੇ ਚਸ਼ਮਦੀਦ ਨੇ ਦੱਸਿਆ ਵੀ ਚਾਰ ਜਾਣੇ ਸੀ ਜੀ।
ਹਾਂਜੀ ਬਾਪੂ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਸਰਵਣ ਸਿੰਘ ਹੈ ਜੀ।
ਹਾਂਜੀ ਬਾਪੂ ਜੀ, ਕੀ ਹੋਇਆ?
ਮੈਂ ਜੀ ਆਪਣੇ ਉੱਥੋਂ ਯੂਨੀਵਰਸਿਟੀ ਤੋਂ ਆ ਰਿਹਾ। ਮੈਂ ਇੱਥੇ ਆਪਣੇ ਬੱਚੀ ਲਈ ਦੀ, ਉਹਨੂੰ ਸਕੂਲੇ ਛੱਡਣ ਜਾਈਦਾ ਵਾ, ਤੇ ਮੈਂ ਇੱਥੋਂ ਵੇਖਿਆ ਨਾ ਕਿ ਐਂ ਲੱਗਾ ਤਾਂ ਜਿਵੇਂ ਨਾ ਮੁੰਡੇ ਨਾਲ ਆਪਸ 'ਚ ਨਾ ਵੀਡੀਓ ਕੈਮਰੇ ਨਾਲ ਵੀਡੀਓ ਬਣਾਉਂਦੇ, ਮੈਨੂੰ ਨਹੀਂ ਪਤਾ ਉਹਦੇ ਹੱਥ 'ਚ ਪਿਸਤੌਲ ਹੈ ਮੁੰਡੇ ਦੇ।
ਅੱਛਾ।
ਤੇ ਉਹਨਾਂ ਦਾਤਰ ਦੁੱਤਰ ਮਾਰੇ ਆ, ਮੁੜ ਕੇ ਉਹ ਉੱਥੋਂ ਘੁੰਮੇ ਨੇ ਆਪਣਾ ਪੌੜੀ ਦੇ ਲਾਗੋਂ, ਤੇ ਉਹਦਾ ਦਾਤਰ ਉਹਦੇ ਹੱਥੋਂ ਡਿੱਗ ਪਿਆ ਵਾ, ਤੇ ਮੈਂ ਵਿੱਚ ਗੱਡੀ ਲੱਗਾ ਮਾਰਨ, ਜਦੋਂ ਮੈਂ ਪਿਸਤੌਲ ਵੇਖਿਆ ਉਹਦੇ ਕੋਲ, ਤੇ ਮੈਂ ਮੁੜ ਕੇ ਗੱਡੀ ਸਾਈਡ ਤੇ ਕਰਤੀ, ਤੇ ਉਹ ਮੁੜ ਕੇ ਸਿੱਧੇ ਯੂਨੀਵਰਸਿਟੀ ਨੂੰ ਨਿਕਲ ਗਏ ਫਿਰ।
ਬਾਪੂ ਜੀ, ਕਿੰਨੇ ਜਾਣੇ ਸੀਗੇ ਉਹ?
ਦੋ ਜਾਣੇ ਗਏ।
ਤੇ ਕੋਈ ਗੋਲੀ ਗਾਲੀ ਵੀ ਚੱਲੀ ਆ? ਕਿਵੇਂ ਖੋਏ ਗਏ ਪੈਸੇ?
ਨਹੀਂ, ਗੋਲੀ ਦਾ ਨਹੀਂ ਮੈਨੂੰ ਪਤਾ। ਬਾਕੀ ਮੈਨੂੰ ਐਂ ਲੱਗਾ ਜਿਵੇਂ ਨਾ ਵੀਡੀਓ ਬਣਾ ਰਹੇ ਨਾ ਬੱਚੇ ਆਪਸ 'ਚ, ਹੁਣ ਵੀਡੀਓ ਬਣਾਉਂਦੇ ਉਹਨਾਂ ਸਾਈਡ ਤੇ ਜਾਂ ਤਾਂ ਫਿਰ ਸਾਹਮਣੇ ਬੰਦਾ ਲੁੱਟਦਾ ਹੋਵੇ ਤੇ ਪਤਾ ਲੱਗ ਹੀ ਜਾਂਦਾ। ਤੋਂ ਐਂ ਲੱਗਾ ਕਿ ਜਿਵੇਂ ਕਿ ਕੋਈ ਆਪਣੇ ਵੀਡੀਓ ਬਣਾ ਰਿਹਾ ਵਾ।
ਅੱਖਾਂ 'ਚ ਕੋਈ ਮਿਰਚਾਂ ਮੁਰਚਾਂ ਵੀ ਪਾਈਆਂ ਗਈਆਂ ਇਹ?
ਤੇ ਇਹਦਾ ਮੈਨੂੰ ਨਹੀਂ ਪਤਾ। ਮੈਂ ਭਾਈ ਉੱਥੇ ਆ ਪੌੜੀ ਦੇ ਲੱਗੇ ਆ, ਤੇ ਉਹਦੇ ਜਦੋਂ ਮੁੜਿਆ ਨਾ ਉਹਨੇ ਮਾਰ ਕੇ ਮੁੰਡੇ ਨੂੰ, ਤੇ ਬਾਅਦ ਚ ਮੈਨੂੰ ਪਤਾ ਲੱਗਿਆ ਇਹ ਮੁੰਡੇ ਨੂੰ ਖੋਹ ਕੇ ਖੜਿਆ ਵਾ। ਮੈਨੂੰ ਪਹਿਲਾਂ ਨਹੀਂ ਪਤਾ ਖੋਆ ਖਾਈ ਹੋਈ ਆ।
ਅੱਛਾ, ਤੇ ਜਦੋਂ ਤੁਹਾਨੂੰ ਪਤਾ ਲੱਗਾ ਤੇ ਉਹ ਕੋਈ ਬਚਾਉਣ ਵਾਸਤੇ ਆਇਆ ਉਹਨੂੰ ਕਿ ਨਹੀਂ?
ਉਹਨੇ ਬਾ ਵੀ ਮੁੰਡੇ ਨੇ ਬਚਾ ਕੀਤਾ ਵੈ।
ਤੇ ਪੁਲਿਸ ਕਿੰਨੀ ਦੇਰ ਤੱਕ ਆ ਗਈ ਹੈ?
ਪੁਲਿਸ ਤੇ ਕਾਫੀ ਦਿਨਾਂ ਬਾਅਦ ਹੀ ਆਈ ਮੇਰੇ ਖਿਆਲ ਨਾਲ। ਉਹਦਾ ਇਹ ਚਲ, ਮੈਂ ਤਾਂ ਤੁਹਾਨੂੰ ਦੱਸਣਾ, ਮੈਂ ਬੇਟੀ ਨੂੰ ਲੈ ਕੇ ਜਾਣਾ ਹੁੰਦਾ ਸਕੂਲੇ ਤੇ ਉਹਦਾ ਸਕੂਲ ਦਾ ਟਾਈਮ ਹੋਇਆ ਵਾ, ਉਹਨੂੰ ਮੈਂ ਸਕੂਲੇ ਲੈ ਗਿਆ। ਬਸ ਇਹ 9, 9:30 ਵਜੇ ਦੀ ਗੱਲ ਹੈ।